ਸਰ, ਇੱਕ ਫੋਟੋ ਜਿੱਦਾਂ ਤੁਸੀਂ ਜਾਰੀ ਕੀਤੀ ਹੈ, ਤਿੰਨਾਂ ਦੇ ਪੈਰ ਤੇ ਸੱਟ ਲੱਗੀ ਹੋਈ ਹੈ।
ਇਹ ਦੇਖੋ, ਉਹ ਐਕਚੁਅਲੀ ਜਦੋਂ ਅਸੀਂ ਫੜ ਰਹੇ ਸੀ ਤਾਂ ਉਸ ਵੇਲੇ ਉਹ ਭੱਜ ਰਹੇ ਸੀ, ਇਸ ਜਿਹੜੇ ਸੱਟਾ ਲੱਗਿਆ ਲੱਗ ਗਿਆ, ਸੱਟਾ ਲੱਗਿਆ।
ਭੱਜੇ ਨਹੀਂ ਕੋਈ। ਨਹੀਂ, ਚੰਗਾ ਹੈ, ਹੋਰ ਭਜਾਣਾ ਸੀ ਕੋਰਟ ਲੈ।
ਸਰ, ਅੱਜ ਪ੍ਰੈਸ ਕਾਨਫਰੰਸ ਕਿਸ ਵਿਸ਼ੇ ਤੇ? ਪ੍ਰੈਸ ਕਾਨਫਰੰਸ ਦਾ ਵਿਸ਼ਾ ਕੀ ਹੈ?
ਨਹੀਂ, ਉਹ ਜਿਹੜੀ ਇੱਕ ਜਿਹੜਾ ਸਬਜੈਕਟ ਹੈਗਾ, ਉਹ ਜਿਹੜੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ 'ਚ ਇੱਕ ਲੜਕੀ ਦੇ ਨਾਲ ਜਿਹੜੀ ਸਨੈਚਿੰਗ ਹੋਈ ਸੀ, ਉਹ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਉਸ ਸੰਦਰਭ 'ਚ ਜਿਹੜਾ ਹੈਗਾ ਅਸੀਂ ਜਿਹੜਾ ਜਦੋਂ ਸਾਨੂੰ ਇਸ ਚੀਜ਼ ਦਾ ਪਤਾ ਲੱਗਾ ਤਾਂ ਇਮੀਡੀਏਟਲੀ ਅਸੀਂ ਜਿਹੜਾ FIR number 198 under section 304, section 35 BNS ਜਿਹੜਾ ਹੈਗਾ, 7/9 ਨੂੰ ਅਸੀਂ ਜਿਹੜਾ ਪਰਚਾ ਡਿਵੀਜ਼ਨ ਨੰਬਰ 6 'ਚ ਰਜਿਸਟਰ ਕਰ ਲਿਆ ਸੀਗਾ। ਇਮੀਡੀਏਟਲੀ ਸੀਪੀ ਸਾਹਿਬ ਨੇ ਇਸ ਚੀਜ਼ 'ਤੇ ਬੜੇ ਕੋਗਨੀਜੈਂਸ ਲਿਆ, ਅਲੱਗ-ਅਲੱਗ ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਜਿਹੜੇ ACP model town, SHO, ਜਿਹੜੇ ਵੱਖ-ਵੱਖ ਐਸਐਚਓ ਜਿਹੜੇ ਹੈਗੇ ਉਹਦੇ 'ਚ ਲਾਏ ਗਏ ਸੀਗੇ। ਅਸੀਂ ਇਸ ਨੂੰ ਚੈੱਕ ਕਰਦੇ ਹੋਇਆਂ ਅਸੀਂ ਜਿਹੜੇ ਤਿੰਨੋਂ ਅਕਿਊਜ਼ਡ ਹੈਗੇ, ਉਸ ਦੇ ਵਿੱਚ ਤਿੰਨ ਅਕਿਊਜ਼ਡ ਸੀ। ਇੱਕ ਦਾ ਨਾਮ ਹੈ ਪਵਨਪ੍ਰੀਤ, ਦੂਜਾ ਨਾਮ ਗਗਨਪ੍ਰੀਤ ਔਰ ਲਵਪ੍ਰੀਤ। ਅਸੀਂ ਤਿੰਨੋਂ ਨੂੰ ਅਰੈਸਟ ਕਰ ਲਿਆ ਹੈਗਾ। ਤਿੰਨੋਂ ਜਲੰਧਰ ਦੇ ਰਹਿਣ ਵਾਲੇ ਹੈਗੇ। ਇਹਦੇ 'ਚ ਇੱਕ ਬੰਦਾ ਹੈਗਾ ਜਿਹੜਾ ਗਗਨਪ੍ਰੀਤ ਹੈ, ਉਹਦੀ ਗਗਨਪ੍ਰੀਤ ਦੇ ਹੈ, ਉਹਦੇ ਆਲਰੇਡੀ ਜਿਹੜੇ ਹੈਗੇ ਪਰਚੇ ਦਰਜ ਹੈਗੇ। ਬਾਕੀ ਦੋਨਾਂ ਦੀ ਕੋਈ ਹਿਸਟਰੀ ਨਹੀਂ ਹੈਗੀ, ਬਾਕੀ ਅਸੀਂ ਚੈੱਕ ਕਰਾ ਰਹੇ ਹਾਂ। ਬਾਕੀ
ਇਹਨਾਂ ਕੋਈ ਰਿਲੇਸ਼ਨ ਆਪਸ ਦੇ ਵਿੱਚ?
ਨਹੀਂ, ਐਜ਼ ਆਫ ਨਾਓ ਤੋਂ ਜਿਹੜਾ ਇਹਨਾਂ ਦਾ ਸੀ ਕਿ ਪਹਿਲਾਂ ਇਹਨਾਂ ਨੇ ਇੱਕ ਕ੍ਰਾਈਮ ਕੀਤਾ ਸੀ, ਬਾਕੀ ਅਸੀਂ ਚੈੱਕ ਕਰਵਾ ਰਹੇ ਹਾਂ ਕਿ
ਨਹੀਂ, ਕੋਈ ਫੈਮਿਲੀ ਰਿਲੇਸ਼ਨ, ਕੋਈ ਇਹਨਾਂ ਦਾ ਖੂਨ ਨਾਲ ਸੰਬੰਧ ਕਿ ਦੋਸਤੀ ਨਾਲ ਸਾਹਮਣੇ ਆਪਸ ਬਾਕੀ ਨਾਲ?
ਸਾਰੇ ਦੋਸਤ ਦੋਸਤ ਨੇ।
ਸਰ, ਗ੍ਰਿਫਤਾਰ ਕਿੱਥੋਂ ਕੀਤਾ ਇਹਨਾਂ ਨੂੰ? ਗ੍ਰਿਫਤਾਰ ਕਿੱਥੋਂ ਕੀਤਾ ਇਹਨਾਂ ਨੂੰ?
ਇਹ ਜਲੰਧਰੋਂ ਕੀਤਾ ਗਿਆ ਜੀ।
ਜਲੰਧਰੋਂ ਕੀਤਾ। ਸਰ, ਇੱਕ ਫੋਟੋ ਜਿੱਦਾਂ ਤੁਸੀਂ ਜਾਰੀ ਕੀਤੀ ਹੈ, ਤਿੰਨਾਂ ਦੇ ਪੈਰ ਤੇ ਸੱਟ ਲੱਗੀ ਹੋਈ ਹੈ।
ਇਹ ਦੇਖੋ, ਉਹ ਐਕਚੁਅਲੀ ਜਦੋਂ ਅਸੀਂ ਫੜ ਰਹੇ ਸੀ ਤਾਂ ਉਸ ਵੇਲੇ ਉਹ ਭੱਜ ਰਹੇ ਸੀ, ਇਸ ਜਿਹੜੇ ਸੱਟਾ ਲੱਗ ਗਿਆ, ਸੱਟਾ ਲੱਗਿਆ ਸੀ।
ਭੱਜੇ ਨਹੀਂ ਕੋਈ। ਨਹੀਂ, ਚੰਗਾ ਹੈ, ਹੋਰ ਭਜਾਣਾ ਸੀ ਕੋਰਟ ਲੈ। ਅੱਛਾ ਕੀਤਾ। ਠੀਕ ਹੈ, ਇੱਥੇ ਕੁਛ ਤਾਂ ਨਹੀਂ ਕਦੀ, ਬਹੁਤ ਅੱਛਾ ਕੀਤਾ।
ਸਰ, ਪਹਿਲੇ ਵੀ ਮਾਮਲਾ ਦਰਜ ਹੈ ਕੋਈ?
ਨਹੀਂ, ਦੇਖੋ, ਇਹਦੇ 'ਚ ਗਗਨ ਆਲਰੇਡੀ ਕਿਹਾ ਸੀ, ਜਿਹੜਾ ਗਗਨਪ੍ਰੀਤ ਹੈ ਉਹਦੇ ਅਗੇਂਸਟ ਤਿੰਨ FIR already register ਹੈਗੀ, ਉਹਦੇ ਪ੍ਰੀਵੀਅਸ ਹਿਸਟਰੀ ਹੈ। ਬਾਕੀ ਜਿਹੜਾ ਪਵਨਪ੍ਰੀਤ ਹੈ ਅਤੇ ਲਵਪ੍ਰੀਤ ਹੈ, ਉਹਨਾਂ ਦੇ ਖਿਲਾਫ ਕੋਈ ਪਰਚਾ ਦਰਜ ਨਹੀਂ ਹੈ।
ਫਿਰ ਆਪਸ ਲਿੰਕ ਕਿਵੇਂ ਆਏ ਦੋਨੇ? ਕਿ ਇਸ ਨਾਲ ਕੋਈ ਹੋਰ ਵੀ ਐਕਸਪੈਕਟ?
ਦੇਖੋ, ਆਹ ਤਾਂ ਤਫਤੀਸ਼ ਦਾ ਸਬਜੈਕਟ ਹੈ ਜੀ। ਅਸੀਂ ਐਜ਼ ਆਫ ਨਾਓ ਇਹਨਾਂ ਨੂੰ ਅਰੈਸਟ ਕੀਤਾ ਹੈਗਾ। ਅਸੀਂ ਜਿਹੜਾ ਇੰਟਰੋਗੇਸ਼ਨ ਇਹਨਾਂ ਦਾ ਕਰਨਾ ਹੈਗਾ, ਇਹਨਾਂ ਨੂੰ ਅਸੀਂ ਦੇਖਣਾ ਹੈਗਾ, ਚੈੱਕ ਕਰਨਾ ਹੈ ਕਿ ਇਹਨਾਂ ਨੇ ਹੋਰ ਕਿੱਥੇ ਵੀ ਕਿਤੇ ਕਿਹੜਾ ਕਿਹੜਾ ਕ੍ਰਾਈਮ ਕੀਤਾ। ਅਸੀਂ ਉਹ ਜਿਹੜੇ ਕੇਸਿਸ ਹੈ ਉਹ ਵੀ ਤਫਤੀਸ਼ ਦੇ ਵਿੱਚ ਹੈ, ਉਹ ਲੈ ਕੇ ਆਉਣਗੇ।
ਪਹਿਲੇ ਜਿਹੜੇ ਉਹ ਵੀ ਸਨੈਚਿੰਗ ਦੇ ਕੇਸ ਹੈਗੇ ਜਿਹੜੇ ਦੋਨੋਂ?
ਦੇਖੋ, ਉਹ ਤਾਂ ਦੌਰਾਨੇ ਤਫਤੀਸ਼ ਹੀ ਇਸ ਬਾਰੇ ਕਹਿ ਸਕਦੇ ਹਾਂ।
ਸਰ, ਜਿਹੜੇ ਵਾਹਨ ਦੇ ਵਿੱਚ ਉਹ ਆਏ ਸੀਗੇ, ਉਹ ਵਾਹਨ ਦਾ ਓਨਰ ਦਾ ਪਤਾ ਨਾਮ?
ਸਰ, ਬਾਈਟ ਓਏ ਯਾਰ, ਉਹ ਕੀ ਕਰਦਾ ਪਿਆ ਯਾਰ?
ਦੇਖੋ, ਜਿਹੜਾ ਇਹਦੇ 'ਚ ਜਿਹੜਾ ਵਾਹਨ ਸੀ ਪੀਬੀ, ਇਹਦੇ 'ਚ ਜਿਹੜਾ ਵਾਹਨ ਸੀ PB 08
ਗੱਲ ਕਰਦੇ ਪਏ, ਕਰਦਾ ਪਿਆ।
ਬੰਦੇ ਨੇ ਕੀ
BE 11 1179, ਉਹ ਜਿਹੜਾ ਹੈ ਉਹ ਅਸੀਂ ਜਿਹੜਾ ਹੈ ਇਹਨਾਂ ਤੋਂ ਰਿਕਵਰ ਜਿਹੜੇ ਹੈ ਕਰ ਲਿਆ।
ਸਰ, ਜਿਹੜਾ ਵਾਹਨ ਸਿਲੈਕਟ ਕੀਤਾ ਗਿਆ, ਉਹ ਉਹਨਾਂ ਦਾ ਆਪਦਾ ਕਿ ਚੋਰੀ ਦਾ ਵੀ?
ਅੱਛਾ, ਇਹ ਜਿਹੜੇ ਸਰ।
ਦੇਖੋ, ਉਹ ਤਫਤੀਸ਼ ਦਾ ਸਬਜੈਕਟ ਹੈ।
ਅੱਛਾ ਜੀ, ਚਲੋ ਇਹ ਖਤਮ ਹੈ। ਦੱਸੋ, ਜਿਹੜਾ ਮੁੰਡਾ ਗ੍ਰਿਫਤਾਰ ਕੀਤਾ ਬਲਵਿੰਦਰ, ਉਹਦਾ ਕੀ ਨਿਕਲਿਆ? ਉਹ ਮੁੰਡਾ ਨੂੰ ਕਿਡਨੈਪ ਕਰਕੇ ਗਿਆ ਸੀ ਕਿ ਬੰਦ ਕਰ ਲਓ ਤੁਸੀਂ।